ਪ੍ਰੀਤਮ ਰਾਈਸ ਮਿਲ ਤੇ ਜੋ ਬਾਬਾ ਵਿੱਕੀ ਸ਼ਾਹ ਜੀ, ਜਿਹੜੇ ਕਿ ਇੱਕ ਬਹੁਤ ਮਹਾਨ ਵਿਅਕਤੀ ਸੀ, ਜਿਹੜੇ ਕਿ ਜ- ਬਾਬਾ ਜੀ, ਉਹਨਾਂ ਦੀ ਦਰਗਾਹ ਤੇ ਅੱਜ ਚਾਦਰ ਵੀ ਚੜਾਈ ਗਈ ਹੈ। ਸਾਡੇ ਬਹੁਤ ਸਤਿਕਾਰਯੋਗ ਧਰਮਪਾਲ ਚੁੱਘ ਜੀ, ਜਿਹੜੇ ਕਿ ਸਮਾਜ ਸੇਵੀ ਵੀ ਹੈ, ਔਰ ਜਿਹੜੇ ਇਹੋ ਜਿਹੇ ਸਤਿਕਾਰ ਕਰਨਾ, ਕਿਸੇ ਮਹਾਂਪੁਰਸ਼ ਦਾ ਕਰਨਾ, ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਉੱਥੇ ਲੰਗਰ ਅੱਜ ਵਰਤ ਰਿਹਾ ਹੈ। ਬਹੁਤ ਹੀ ਲੋਕ ਉਹਦੇ ਨਾਲ ਕੀ ਇਸ ਤਰ੍ਹਾਂ ਉਹਦੇ ਨਾਲ ਕੀ ਪਤਾ ਲੱਗਦਾ ਹੈ ਵੀ ਆਪਾਂ ਕਿਵੇਂ ਸਤਿਕਾਰ ਦੇਣਾ ਹੈ, ਕਿਵੇਂ ਆਪਣੇ ਵੱਡਿਆਂ ਨੂੰ ਦੇਣਾ ਹੈ। ਇਸ ਕਰਕੇ ਮੈਂ ਧਰਮਪਾਲ ਚੁੱਘ ਜੀ ਦਾ ਬਹੁਤ ਅਹ, ਇੱਜ਼ਤ ਕਰਦਾ ਹਾਂ ਕਿ ਇਹਨਾਂ ਨੇ ਬੜਾ ਵਧੀਆ ਕੰਮ ਹੈ ਜਿਹੜਾ ਕੋਈ
ਇਹ ਗਿਆਰ੍ਹਵਾਂ ਮੇਲਾ ਬਾਬਾ ਵਿੱਕੀ ਸ਼ਾਹ ਦਾ। ਇਹਨਾਂ ਦੀ ਸਦਕਾ ਹੀ ਅਸੀਂ ਅੱਗੇ ਵਧ ਰਹੇ ਹਾਂ ਤੇ ਇਸ ਕਰਕੇ ਵੀ ਜਿਹੜੀ ਸੰਗਤ ਇੱਥੇ ਆਈ ਆ, ਐਮਐਲਏ ਸਾਹਿਬ ਕਟਾਰੀਆ ਸਾਹਿਬ ਆਏ ਆ, ਚੰਦ ਸਿੰਘ ਜੀ ਆਏ ਆ, ਹੋਰ ਵੀ ਸੇ- ਸੰਗ- ਸੰਗਤ ਆਈ, ਮੈਂ ਸਾਰਿਆਂ ਦਾ ਜੀ ਆਇਆਂ ਕਹਿੰਦਾ, ਧੰਨਵਾਦ।
ਸ਼ਹਿਰ ਦੇ ਵਿੱਚ ਪ੍ਰੀਤਮ ਰਾਈਸ ਮਿਲ, ਉਹਨਾਂ ਦੇ ਸ਼ੈਲਰ ਦੇ ਵਿੱਚ ਇੱਕ ਬਾਬਾ ਜੀ ਵਿੱਕੀ ਵਿੱਕੀ ਸ਼ਾਹ ਬਾਬਾ ਜੀ ਦੀ ਜਗ੍ਹਾ ਬਣੀ ਹੈ। ਬਹੁਤ ਉਹਨਾਂ ਦੀ ਮਾਨਤਾ, ਹਰ ਸਾਲ ਇਹ ਮੇਲਾ ਕਰਾਉਂਦੇ ਸੀ। ਕਿਸੇ ਕਾਰਨ ਪਿੱਛੇ ਘਰ ਵਿੱਚ ਡੈਥ ਹੋ ਗਈ, ਇਸ ਕਰਕੇ ਐਤਕੀ ਬੜੀ ਸ਼ਰਧਾ ਦੇ ਨਾਲ ਸਾਰਾ ਪਰਿਵਾਰ ਸੇਵਾ ਕਰ ਰਿਹਾ। ਬਹੁਤ ਕਿਰਪਾ ਹੈ ਮਾਲਕ ਦੀ, ਬਾਬਾ ਜੀ ਦੀ, ਜਿਹੜਾ ਅੱਜ ਇਹ ਮਨਾਇਆ ਜਾ ਰਿਹਾ। ਧਰਮਪਾਲ ਚੁੱਘ ਜੀ, ਸਾਰਾ ਪਰਿਵਾਰ ਨਿਸ਼ਕਾਮ ਸੇਵਾ ਕਰ ਰਹੇ ਨੇ, ਲੰਗਰ ਲਾਏ ਨੇ ਹਰ ਇੱਕ ਚੀਜ਼ ਦਾ, ਪਕੌੜਿਆਂ ਦਾ, ਜਲੇਬੀਆਂ, ਕਈ ਕੁਛ ਮਾਲਕ ਦੀ ਕਿਰਪਾ ਨਾਲ ਇਹਨਾਂ ਨੇ ਕੀਤਾ ਵਾ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਬਾਬਾ ਜੀ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦਾ, ਬਾਬਾ ਵਿੱਕੀ ਸ਼ਾਹ ਜੀ ਇਹਨਾਂ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣਾ।